ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਮੈਂ ਤਰਲੋਚਨ ਸਿੰਘ, ਚੇਅਰਮੈਨ ਅ, Silver Oak International School, Shahbazpur Tanda, ਸਾਰਿਆਂ ਨੂੰ ਬੇਨਤੀ ਕਰਦਾ ਕਿ ਕੱਲ ਪਹਿਲੀ ਜੂਨ ਨੂੰ ਲੋਕ ਸਭਾ ਦੇ ਜਿਹੜੇ ਇਲੈਕਸ਼ਨ ਹੋ ਰਹੇ ਆ, ਉਹਦੀਆਂ ਵੋਟਾਂ ਪੈਣ ਜਾ ਰਹੀਆਂ। ਲੋਕਤੰਤਰ ਦੀ ਮਜ਼ਬੂਤੀ ਵਾਸਤੇ ਅਸੀਂ ਸਾਰਿਆਂ ਨੇ ਆਪਣੀ ਵੋਟ ਦਾ ਜੋ ਸਾਨੂੰ ਅਧਿਕਾਰ ਮਿਲਿਆ, ਉਹ ਵੋਟ ਪਾ ਕੇ ਆਪਣਾ ਅਧਿਕਾਰ ਯੂਜ਼ ਕਰਨਾ ਹੈ। ਔਰ ਮੈਂ ਇੱਥੇ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਜੇ ਤੁਸੀਂ ਆਪਣੀ ਵੋਟ ਨਾ ਪਾਈ ਤਾਂ ਅਸੀਂ ਪੰਜ ਸਾਲ ਜਿਹੜੀ ਸਰਕਾਰ ਚੁਣਨੀ ਹੈ, ਫਿਰ ਅਸੀਂ ਕਹਿ ਨਹੀਂ ਸਕਦੇ ਕਿ ਸਰਕਾਰ ਨੇ ਸਾਡੇ ਮੁਤਾਬਕ ਕੰਮ ਨਹੀਂ ਕੀਤਾ। ਆਪਾਂ ਆਪਣੇ ਦੇਸ਼ ਦੀ ਤਰੱਕੀ ਵਾਸਤੇ ਆਪਣੀ ਵੋਟ ਦਾ ਅਧਿਕਾਰ ਜੋ ਸਾਨੂੰ ਮਿਲਿਆ, ਉਹ ਜ਼ਰੂਰ ਵੋਟ ਪਾ ਕੇ ਕਰਨਾ ਹੈ, ਤਾਂ ਕਿ ਅਸੀਂ ਆਪਣੇ ਹਿੰਦੁਸਤਾਨ ਦੀ ਤਰੱਕੀ ਵਾਸਤੇ ਇੱਕ ਚੰਗੀ ਸਰਕਾਰ ਚੁਣ ਸਕੀਏ। ਸੋ ਸਾਰਿਆਂ ਨੂੰ ਦੁਬਾਰਾ ਬੇਨਤੀ ਹੈ, ਕੱਲ ਪਹਿਲੀ ਜੂਨ ਨੂੰ ਸਾਰੇ ਆਪਣੀ ਆਪਣੀ ਵੋਟ ਪਾ ਕੇ ਆਪਾਂ ਇਸ ਚੀਜ਼ ਦਾ ਸੰਦੇਸ਼ ਦੇਣਾ ਹੈ, ਤਾਂ ਕਿ ਅਸੀਂ ਆਪਣੀ ਸਾਰਿਆਂ ਨੇ ਮਨ ਪਸੰਦ ਦੀ ਸਰਕਾਰ ਜੋ ਚੁਣ ਲਈ। Thank you very much.